ਦੀ ਅਗਵਾਈ ਹੇਠ ਸ਼ੁਭਕਰਨ ਦੀ ਮ੍ਰਿਤਕ ਦੇਹ ਖਨੌਰੀ ਬਾਰਡਰ ਪਹੁੰਚੀ, ਜਿੱਥੇ ਲੋਕਾਂ ਨੇ ਫੁੱਲ ਮਾਲਾਵਾਂ ਭੇਟ ਕਰ ਸ਼ੁਭਕਰਨ ਨੂੰ ਸ਼ਰਧਾਂਜਲੀ ਦਿੱਤੀ। ਇਸ ਮੌਕੇ ਵੱਡੀ ਗਿਣਤੀ ਲੋਕ ਸ਼ੁਭਕਰਨ ਦੇ ਅੰਤਿਮ ਦਰਸ਼ਨ ਕਰਨ ਪਹੁੰਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਰਚਾ ਸਾਰੇ ਸੰਗਤ ਵੱਲੋਂ ਸ਼ਰਧਾ ਦੇ ਫੁੱਲ ਅਰਪਿਤ ਕਰਾਂਗੇ ਔਰ ਕਰ ਰਹੇ ਨੇ। ਸਾਰੀਆਂ ਆਰਗੇਨਾਈਜੇਸ਼ਨਾਂ ਉਹਨਾਂ ਨੂੰ ਝੰਡਾ ਪਾ ਕੇ ਮਾਣ ਸਨਮਾਨ ਦੇ ਰਹੀਆਂ ਨੇ। ਇਹਦੇ ਤੋਂ ਬਾਅਦ ਅਸੀਂ ਇਹਨਾਂ ਨੂੰ ਇੱਥੋਂ ਰਵਾਨਾ ਕਰਾਂਗੇ। ਜਿਹੜਾ ਤਿੰਨ ਵਜੇ ਉੱਥੇ ਸੰਸਕਾਰ ਕਰਨ ਦਾ ਸਾਡਾ ਐਲਾਨ ਕੀਤਾ ਹੋਇਆ, ਉਹ ਅਸੀਂ ਸਮੇਂ ਸਿਰ ਉੱਥੇ ਇਹਨਾਂ ਦੇ ਪਿੰਡ ਜਾ ਕੇ ਅੱਜ ਇਹਨਾਂ ਦਾ ਅੰਤਿਮ ਸੰਸਕਾਰ ਕਰਾਂਗੇ।
ਜਿਹੜੀਆਂ ਮੰਗਾਂ ਸੀਗੀਆਂ, ਕੀ ਤੁਸੀਂ ਉਹਦੇ ਤੇ ਸੈਟੀਸਫਾਈਡ ਹੋ?
ਨਹੀਂ, ਦੇਖੋ, ਮੰਗਾਂ ਜਿਹੜੀਆਂ ਮਸਲੇ ਨੇ, ਸਾਡਾ ਇਹੀ ਸੀਗਾ ਕਿ ਸਾਡਾ ਜਿਹੜਾ ਸ਼ਹੀਦ ਹੋਇਆ, ਇਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਏ। ਸਰਕਾਰ ਨੇ ਮੰਨ ਲਿਆ, ਇੱਕ ਕਰੋੜ ਰੁਪਏ ਦੀ ਰਾਸ਼ੀ ਦੀ ਮਦਦ ਮੰਨ ਮੰਨ ਲਈ ਹੈ, ਲੜਕੀ ਨੂੰ ਨੌਕਰੀ ਦੇਣ ਦੀ ਮੰਨ ਮੰਨ ਲਈ ਹੈ। ਦੂਜਾ ਸੀਗਾ ਕਿ ਐਫ ਆਈ ਆਰ ਦਰਜ ਹੋਵੇ, ਐਫ ਆਈ ਆਰ ਦਰਜ ਹੋ ਚੁੱਕੀ ਹੈ, ਤਿੰਨ ਸੌ ਦੋ ਧਾਰਾ ਲੱਗ ਚੁੱਕੀ ਹੈ, ਇੱਕ ਸੌ ਚੌਦਾਂ ਲੱਗ ਚੁੱਕੀ ਹੈ।
ਅਣਪਛਾਤਿਆਂ ਦੇ ਖਿਲਾਫ ਜਿਹੜਾ ਮਾਮਲਾ ਤੁਸੀਂ ਦੇਖਦੇ ਹੋ ਕਿ ਕੋਰਟ ਦੇ ਹਿਸਾਬ ਨਾਲ ਅੱਗੇ ਕਿਸ ਤਰ੍ਹਾਂ ਇਹਨੂੰ ਤੁਸੀਂ ਦੇਖੋਗੇ?
ਇਹ ਸਾਰੀ ਦੀ ਸਾਰੀ ਜਿਹੜੀ ਤਿਆਰੀ ਹੋਈ ਹੈ, ਜੋ ਸਾਰੇ ਦਾ ਸਾਰਾ ਐਫ ਆਈ ਆਰ ਲੌਂਚ ਹੋਈ ਹੈ, ਇਧਰੋਂ ਵੀ ਵਕੀਲਾਂ ਨੇ ਪੈਨਲ ਨੇ ਬੈਠ ਕੇ ਜੋ ਉਹਨਾਂ ਨੂੰ ਸਮਝ ਆਈ ਹੈ ਉਹਦੇ ਮੁਤਾਬਕ ਕਰਵਾਈ ਹੈ, ਤਾਂ ਕਿ ਕਿਤੇ ਵੀ ਕੱਲ੍ਹ ਨੂੰ ਸਾਨੂੰ ਅੱਗੇ ਕੋਰਟ ਦੇ ਵਿੱਚ ਅੜਚਨ ਨਾ ਆਵੇ। ਉਹ ਸਾਰੀਆਂ ਗੱਲਾਂ ਧਿਆਨ 'ਚ ਰੱਖੀਆਂ ਗਈਆਂ ਨੇ। ਜਿਹੜਾ ਪੋਸਟਮਾਰਟਮ ਹੋਇਆ, ਡਾਕਟਰਾਂ ਦੇ ਪੈਨਲ ਨੇ ਤੇ ਪੋਸਟਮਾਰਟਮ ਕੀਤਾ ਔਰ ਉਹਦੀ ਬਾਕਾਇਦਾ ਵੀਡੀਓਗ੍ਰਾਫੀ ਹੋਈ ਹੈ।
ਤਾਂ ਅੱਜ ਦਾ ਜਿਹੜਾ ਫੈਸਲਾ ਤੁਸੀਂ ਕਹਿਣਾ ਸੀ ਕਿ ਉਨੱਤੀ ਤਰੀਕ ਨੂੰ ਅਗਲਾ ਫੈਸਲਾ ਜਿਹੜਾ ਦਿੱਲੀ ਕੂਚ ਦਾ ਲਿਆ ਜਾਣਾ ਹੈਗਾ, ਤਾਂ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੀ ਤਿਆਰੀ ਹੈਗੀ?
ਸਰਕਾਰ ਉਹ ਤੁਰਾਂਗੇ ਤਿੰਨ ਵਜੇ ਨੂੰ ਟਾਈਮ ਦਿੱਤਾ ਹੋਇਆ।
ਸਵਾਲ ਸਵਾਲ ਇਹ ਹੈ ਕਿ ਜਿਹੜਾ ਅਗਲਾ ਪ੍ਰੋਗਰਾਮ ਹੈ, ਕੱਲ੍ਹ ਦਾ ਸਰਕਾਰ ਵੱਲੋਂ ਇਹ ਆਇਆ ਸੀ ਵੀ ਜਿਹਦਾ ਪੋਸਟਮਾਰਟਮ ਕਰਾਉਣੇ, ਐਫ ਆਈ ਆਰ ਕੱਟਦੇ ਆ। ਕੱਲ੍ਹ ਦਾ ਦਿਨ ਸਾਡਾ ਵਿਚਾਰ ਚਰਚਾ ਦਾ ਜਿਹੜਾ ਉਹ ਇੱਧਰ ਲੰਘ ਗਿਆ, ਉਹ ਅਸੀਂ ਅੱਜ ਮਤਲਬ ਬੈਠ ਕੇ ਚਰਚਾ ਕਰਾਂਗੇ। ਕੁਝ ਸਮੇਂ ਬਾਅਦ ਅਸੀਂ ਹੋਰ ਚਰਚਾ ਹੋਏਗੀ, ਚਰਚਾ ਹੋਣ ਤੋਂ ਬਾਅਦ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਫੈਸਲਾ ਉਹ ਦੇਵਾਂਗੇ।
मेरा नाम सुनील बद्दवाल, भारतीय किसान नौजवान यूनियन अभिमन्यु कुहाड़ के प्रदेश कोर कमेटी के सदस्य है और बद्दवाल टोल कमेटी से।
आप क्या कहना चाहते हो, नौ दिन के बाद मोर्चरी से डेड बॉडी जहां ले आई गई है, आज संस्कार होगा, इक्कीस तारीख को शहीद हुआ था शुभकरण।
जी, जो हमारे साथी शुभकरण शहीद हुए थे, जो हमारे किसानों की एक आगू नेताओं की हमारी मांग थी कि हरियाणा सरकार पर एक केस दर्ज होना चाहिए, उस केस को लेकर हमारे आगू नेता ने उन पर केस दर्ज करवाया और भाई अभी शुभ शुभकरण को सच्ची श्रद्धांजलि देने के लिए हरियाणा से हजारों की संख्या में किसान आए हुए हैं और हरियाणा की तरफ से और punjab की तरफ से भाई शुभकरण को हम सच्ची श्रद्धांजलि देने के लिए हजारों किसान, लाखों किसान यहाँ पर पहुंचे हैं। हम उनका चरणों में नमन करते हैं जो उन्होंने इस आंदोलन में अपनी शहादत दी और इस किसान कौम को बचाने के लिए अपनी शहादत देने वाले पहले युवा साथी थे। हम उनको नमन करते हैं।
ਦੇਖੋ, ਜਿਹੜਾ ਸ਼ੁਭਕਰਮਨ ਸਿੰਘ ਸਾਡਾ ਇੱਕੀ ਤਰੀਕ ਨੂੰ ਜਿਹੜਾ ਸ਼ਹੀਦ ਹੋਇਆ, ਕੇਂਦਰ ਸਰਕਾਰ ਦੀਆਂ ਜਿਹੜੀਆਂ ਸਿੱਧੀਆਂ ਗੋਲੀਆਂ ਚਲਾਈਆਂ, ਔਰ ਮੈਂ ਕਹੂੰਗਾ ਇਹ ਜਿਹੜੀ ਸਰਕਾਰ ਸੀ, ਜਿਵੇਂ ਕਿ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਨਰਲ ਡਾਇਰ ਨੇ ਹੁਕਮ ਕੀਤਾ ਸੀ, ਉਨੱਤੀ ਜਿਹੜੇ ਲੋਕਾਂ ਨੂੰ ਮਾਰਿਆ ਗਿਆ ਸੀ ਔਰ ਸ਼ਹੀਦੀਆਂ ਪਾਈਆਂ ਗਈਆਂ, ਔਰ ਉਹਦਾ ਹੀ ਇੱਕ ਇਹ ਰੂਪ ਆ ਕਿ ਜਿਹੜੀ ਮੋਦੀ ਦੀ ਸਰਕਾਰ ਆ, ਜਿਹਨੇ ਅੰਨ੍ਹੇਵਾਹ ਸਾਡੇ ਤੇ ਤਸ਼ੱਦਦ ਕਰਕੇ ਗੋਲੀਆਂ ਚਲਾ ਕੇ ਸਾਡੇ ਵੀਰ ਸ਼ੁਭਕਰਮਨ ਸਿੰਘ ਨੂੰ ਸ਼ਹੀਦ ਕੀਤਾ ਗਿਆ। ਇੱਥੇ ਹੀ ਬਸ ਨਹੀਂ, ਅਨੇਕਾਂ ਜਿਹੜੇ ਕਿਸਾਨ ਨੇ ਗੋਲੀਆਂ ਮਾਰੀਆਂ ਗਈਆਂ ਔਰ ਫੱਟੜ ਕੀਤੇ ਗਏ। ਮੈਂ ਸਮਝਦਾ ਕਿ ਜੇ punjab ਸਰਕਾਰ ਦੀ ਗੱਲ ਕਰਾਂ, ਨੌਵਾਂ ਦਿਨਾਂ ਬਾਅਦ ਜਿੱਥੇ ਉਹਨਾਂ ਨੇ ਅੱਜ ਰਾਤ ਫੈਸਲਾ ਹੋਣ ਤੋਂ ਬਾਅਦ ਉਤੇ ਐਫ ਆਈ ਆਰ ਲਾਂਚ ਕਰਕੇ ਅਣਪਛਾਤੇ ਵਿਅਕਤੀਆਂ ਤੇ ਜਿਹੜੀ ਸਾਨੂੰ ਅੱਜ ਡੈੱਡ ਬੋਡੀ ਅਸੀਂ ਉਹਨਾਂ ਦੇ ਪਿੰਡ ਬੱਲੋ ਵਿਖੇ ਉਹ ਅੰਤਮ ਰਸਮਾਂ ਨਾਲ ਅਸੀਂ ਜਿਹੜਾ ਉਹਨਾਂ ਦਾ ਮਤਲਬ ਸੰਸਕਾਰ ਕਰਾਂਗੇ। ਤੇ ਇਹ ਜਿਹੜੇ ਸ਼ਹੀਦ ਨੇ, ਇਹ ਕੌਮ ਦਾ ਸਰਮਾਇਆ ਹੁੰਦੇ ਨੇ ਔਰ ਹਮੇਸ਼ਾ ਹੀ ਸਾਨੂੰ ਕਿਸਾਨੀ ਨੂੰ ਇਹ ਪ- ਪਹਿਰਾ ਦਿੰਦੇ ਰਹਿਣਗੇ ਔਰ ਨਵੇਂ ਯੂਥ ਦੇ ਵਿੱਚ ਇੱਕ ਇਹ ਰੂਹ ਭਰਨਗੇ, ਕਿਉਂਕਿ ਜਿਸ ਤਰ੍ਹਾਂ ਸ਼ੁਭਕਰਮਨ ਸਿੰਘ ਨੇ ਸ਼ਹੀਦੀ ਦਿੱਤੀ ਆ, ਬੜੀ ਵੱਡੀ ਸ਼ਹੀਦੀ ਆ। ਜਿੰਨਾ ਚਿਰ ਦੁਨੀਆ ਰਹੂਗੀ ਓਨੀ ਦੇਰ ਤੱਕ ਇਹਨਾਂ ਦੀ ਜਿਹੜੀ ਸ਼ਹੀਦੀ ਸਾਨੂੰ ਯਾਦ ਆਉਂਦੀ ਰਹੂਗੀ। ਕਿਸਾਨੀ ਤੇ ਪਹਿਰਾ ਦੇਣ ਦਾ ਔਰ ਦ੍ਰਿੜ ਇਰਾਦਿਆਂ ਤੇ ਮੰਗਾਂ ਮਨਵਾਉਣ ਦਾ ਜਿਹੜਾ ਐਦ ਹੈ ਜੀ, ਜਿੰਨੇ ਵੀ ਕਿਸਾਨ ਵੀਰ ਆ, ਉਹ ਅਸੀਂ ਕਦੇ ਵੀ ਭੁਲਾਵਾਂਗੇ ਨਹੀਂ। ਜਿਹੜੀ ਐਡੀ ਵੱਡੀ ਸ਼ਹਾਦਤ ਦਾ ਜਾਮ ਪੀ ਕੇ ਗਿਆ ਸ਼ੁਭਕਰਮਨ ਸਿੰਘ, ਇਹ ਸਾਨੂੰ ਸਦਾ ਹੀ ਜਿਉਂਦਾ ਰਹੂਗਾ ਔਰ ਅਮਰ ਰਹੂਗਾ ਇਹ।
ਪਿੱਛੇ ਹੋ ਜਾ ਮੇਰੇ ਭਰਾ, ਪਿੱਛੇ ਪਿੱਛੇ ਹੁੰਦੇ ਜਾ ਮੇਰੇ ਵੀਰ, ਪਿੱਛੇ ਪਿੱਛੇ ਹੋ ਜਾ ਮੇਰੇ ਵੀਰ, ਪਿੱਛੇ ਹੋ ਜਾ, ਪਿੱਛੇ।
ਆਰਾਮ ਸੇ, ਆਰਾਮ ਸੇ, ਆਰਾਮ ਸੇ, ਆਰਾਮ ਸੇ, ਆਰਾਮ ਸੇ, ਆਰਾਮ ਸੇ।
ਹਰਿਆਣਾ ਸਰਕਾਰ ਹਾਏ ਹਾਏ। ਦੱਬ ਕੇ।